ਪੰਜਾਬ ਦੇ ਵਿੱਚ ਆਏ ਦਿਨ ਹੀ ਗੋਲੀਬਾਰੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਇਹ ਸਿਲਸਿਲਾ ਹੁਣ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਤਰਨਤਾਰਨ ਜ਼ਿਲ੍ਹੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਸਬਾ ਨੌਸ਼ਹਿਰਾ ਪੰਨੂਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਆਗੂ ਤੇ ਹੋਰ ਵਰਕਰਾਂ ਤੇ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀ ਚਲਾਈ ਗਈ ਹੈ ਤੇ ਇਸੇ ਦਰਮਿਆਨ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਬਿਕਰਮਜੀਤ ਸਿੰਘ ਉਰਫ ਬਿੱਕਰ ਦੇ ਵਜੋਂ ਹੋਈ ਹੈ, ਜੋ ਕਿ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ। ਮੋਟਰਸਾਈਕਲ ਸਵਾਰ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਉਸ ਵੇਲੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਦ ਉਹ ਸਮਾਨ ਖਰੀਦਣ ਦੇ ਲਈ ਬਾਹਰ ਗਿਆ ਸੀ। ਉਧਰ ਹੀ ਆਮ ਆਦਮੀ ਪਾਰਟੀ ਦੇ ਵਰਕਰ ਵੀ ਮੌਜੂਦ ਸਨ। ਤਾਂ ਇੱਥੇ ਦੱਸ ਦਈਏ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਇਸ ਬਿਕਰਮਜੀਤ ਦੇ ਵਧੀਆ ਸਬੰਧ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਆਪਣੇ ਪਿੱਛੇ ਪਤਨੀ, ਇੱਕ ਸਾਲ ਦਾ ਪੁੱਤਰ, ਛੇ ਸਾਲ ਦੀ ਧੀ ਤੇ ਨੌਂ ਸਾਲ ਦੀ ਇੱਕ ਹੋਰ ਧੀ ਛੱਡ ਗਿਆ। ਉਧਰ ਹੀ ਇਸ ਮਾਮਲੇ ਦੇ ਵਿੱਚ ਐਸਐਸਪੀ ਗੌਰਵ ਤੁਰਾ, ਐਸਪੀਡੀ ਤੇ ਹੋਰ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਫੁਟੇਜ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭਾਈ ਨਿਸ਼ਾਨ ਸਿੰਘ ਮੇਰਾ ਨਾਮ।
ਕੀ ਗੱਲ ਹੋਈ ਹੈ?
ਗੱਲ ਵੇਖੋ ਜੀ, ਇਹ ਥੋੜ੍ਹੇ ਚਿਰ ਅੱਗੇ ਮੁੜ ਕੇ ਘਰੇ ਗਿਆ ਵਾ, ਘਰੇ ਘਰੋਂ ਅੱਡੇ ਤੇ ਆਇਆ ਵਾ ਤੇ ਅੱਡੇ ਤੇ ਸਾਨੂੰ ਥੋੜ੍ਹੇ ਚਿਰ ਬਾਅਦ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵਾ। ਅਸੀਂ ਲੈ ਕੇ ਇੱਥੇ ਹਸਪੀਟਲ ਆ ਗਏ ਹਾਂ। ਹਸਪੀਟਲ ਆਣ ਕੇ ਉਹਨਾਂ ਦੀ ਡੈਥ ਹੋ ਗਈ ਆ। ਮੇਰਾ ਵੱਡਾ ਬ੍ਰਦਰ ਆ ਤੇ ਆਹ ਸਾਡੀ ਇਹੋ ਹੀ ਅਪੀਲ ਆ ਆਮ ਪਾਰਟੀ ਵਾਲਿਆਂ ਭਗਵੰਤ ਮਾਨ ਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਵਾ, ਠੀਕ ਹੈ ਜੀ।
ਤੇ ਕੀ ਨਾਂ ਹੀ ਤੁਹਾਡੇ ਵੀਰ ਦਾ?
ਇਹਦਾ ਨਾਮ ਬਚਿੱਤਰ ਸਿੰਘ ਹੈ ਜੀ।
ਇਹ ਆਮ ਆਦਮੀ ਪਾਰਟੀ ਜੀ?
ਆਮ ਪਾਰਟੀ ਨਾਲ ਸੰਬੰਧ ਰੱਖਦੇ ਜੀ।
ਕੀ ਲੱਗਦਾ ਤੁਹਾਨੂੰ, ਕਿੰਨੇ ਮਤਲਬ ਹੈ?
ਕੀ ਗੱਲਬਾਤ ਹੈ?
ਦੇਖੋ ਜੀ, ਇੱਦਾਂ ਕੋਈ ਕਹਿ ਨਹੀਂ ਸਕਦੇ ਜਿੱਦਾਂ ਮਤਲਬ ਕਿ ਕੋਈ ਕੋਈ- ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹਨੂੰ ਸਾਢੇ ਕੁ ਸੱਤ, ਸੱਤ, ਸਾਢੇ ਸੱਤ ਦੀ ਘਟਨਾ ਹੈਗੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ ਇਹ?
ਇਹ ਮਤਲਬ ਕਿ ਨਹੀਂ, ਇੱਥੇ ਅੱਡੇ ਤੇ ਵੈਸੇ ਆਏ ਸੀ ਘਰੇ ਸੌਦਾ ਸੌਦਾ ਲੈ ਕੇ, ਕੋਈ ਲੈਣ ਆ- ਕੋਈ ਆਏ ਹੋਣਗੇ ਲੈਣ, ਤੇ ਥੋੜ੍ਹੇ ਚਿਰ ਬਾਅਦ ਸਾਨੂੰ ਘਰੇ ਫੋਨ ਚੱਲ ਗਿਆ ਵੀ ਇੱਦਾਂ ਗੋਲੀਆਂ ਵੱਜੀਆਂ ਉਹਨਾਂ ਦੇ।
ਕੀ ਬਾਤ?
ਪਤਾ ਲੱਗਾ ਕਿੰਨੇ ਹਮਲਾਵਰ ਸੀ?
ਨਹੀਂ, ਉਹ ਨਹੀਂ ਪਤਾ ਲੱਗਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੇ ਦੋ ਲੱਗੀਆਂ ਵਾ, ਇੱਕ ਦਾਤਰ ਵੱਜਾ ਲੱਤ ਤੇ।
ਅੱਛਾ, ਡਾਕਟਰ ਜੀ ਆਏ।
ਹਾਂਜੀ।
ਕਿੱਥੇ ਆ ਕੇ ਡੈਥ ਹੋਈ ਹੈ?
ਇੱਥੇ ਆਣ ਕੇ ਡੈਥ ਹੋ ਗਈ ਹੈ, ਸਾਹ ਲੈਂਦੇ ਇੱਥੇ ਆਣ ਕੇ, ਇੱਥੇ ਆਣ ਕੇ ਡੈਥ ਹੋ ਗਈ।
ਪ੍ਰਸ਼ਾਸਨ ਆਇਆ?
ਹਾਂਜੀ।
ਪੁਲਿਸ ਪ੍ਰਸ਼ਾਸਨ ਆਇਆ?
ਹਾਂਜੀ, ਪੁਲਿਸ ਪ੍ਰਸ਼ਾਸਨ ਚਲੋ ਆਏ, ਆਪਣੀ ਕਰਦੇ ਕਾਰਵਾਈ, ਤੇ ਬਾਕੀ ਸਾਨੂੰ ਇਹੋ ਹੀ ਹੈ ਵੀ ਇਨਸਾਫ ਮਿਲਣਾ ਚਾਹੀਦਾ।
ਕੋਈ ਲੜਾਈ ਝਗੜਾ ਕਿਸੇ ਨਾਲ ਕੋਈ ਗੱਲ?
ਨਹੀਂ, ਕੋਈ ਵੀ ਲੜਾਈ ਝਗੜਾ ਨਹੀਂ ਆ। ਬਾਕੀ ਇਸ ਆਪਾਂ ਤਾਂ ਇਹੋ ਗੱਲ ਕਹਾਂਗੇ, ਇਨਸਾਫ ਮਿਲਣਾ ਚਾਹੀਦਾ। ਦੋ ਇਹਦੀਆਂ ਬੱਚੀਆਂ ਵਾ, ਛੋਟੀਆਂ ਵਾ, ਸਾਲ ਕੁ ਦਾ ਬੱਚਾ ਉਹਦਾ ਇੱਕ, ਠੀਕ ਹੈ ਜੀ। ਤੇ ਜੇ ਆਮ ਪਾਰਟੀ ਨਾਲ ਸੰਬੰਧ ਰੱਖਦਾ ਤੇ ਅਸੀਂ ਤਾਂ ਇਹੋ ਕਹਾਂਗੇ ਕਿ ਸਾਨੂੰ ਮੁੜ ਕੇ ਉਸ ਚੀਜ਼ ਵੱਲੋਂ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ।
ਪਰ ਜਿਹੜੇ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਇਹ ਜ਼ਿਆਦਾ ਵਿਚਰੇ ਹੋਏ ਸੀ ਆਮ ਆਦਮੀ ਪਾਰਟੀ 'ਚ?
ਵੇਖੋ ਜੀ, ਜਦੋਂ ਆਮ ਪਾਰਟੀ ਚੱਲੀ ਆ ਨਾ, ਤੇ ਉਸ ਤੋਂ ਪਹਿਲਾਂ ਮੇਨ ਬੰਦਾ ਹੀ ਇਹੋ ਹੀ। ਜਦੋਂ ਆਮ ਪਾਰਟੀ ਆਈ ਆ ਨਾ, ਹਾਂਜੀ, ਚੌਧਰੀ ਵਾਲੇ ਦੇ ਵਿੱਚ ਸਭ ਤੋਂ ਪਹਿਲੋਂ ਪਹਿਲਾ ਬੰਦਾ ਇਹ ਆ, ਠੀਕ ਹੈ ਜੀ, ਜਿਹਨੇ ਆਪਣੇ ਨਾਲ ਜੋੜਿਆ ਸਾਰੇ ਬੰਦੇ।
ਜੀ, ਐਸਆਈ ਸ਼ੇਰ ਸਿੰਘ।
ਸ਼ਰਫ ਨੂੰ ਤੇ ਸਰ, ਕੀ ਗੱਲਬਾਤ ਹੋਈ ਹੈ?
ਚੌਂਕੀ ਸ਼ਹਿਰਾ ਪੰਨੂ। ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ, ਇਹ ਆਪਣਾ ਸਿੰਘ ਆ, ਆਪਣਾ ਬਚਿੱਤਰ ਸਿੰਘ ਔਰ ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ ਤੇ ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ ਤੇ ਬਾਕੀ ਸੀਨੀਅਰ ਅਫਸਰ ਤੇ
ਡਾਕਟਰਾਂ ਨੇ ਕੀ ਕਿਹਾ?
ਕਿੰਨੇ ਵਜੇ ਸਰ ਘਟਨਾ ਹੈਗੀ ਜੀ?
ਕਾਰਵਾਈ ਕਰ ਰਹੇ ਆ। ਇਹ ਵੀ ਸਾਢੇ ਛੇ ਦੇ ਲਗਭਗ, ਛੇ ਸੱਤ।
ਸਾਢੇ ਛੇ। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਨਹੀਂ ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸ ਸਾਹਿਬ ਪਹੁੰਚੇ ਨੇ ਤੇ ਤੇ ਉਹ ਦੱਸ ਸਕਦੇ ਆ।
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਹਿੰਦੇ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤੁਹਾਨੂੰ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਹੁਣ ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਇਹ ਜੀ ਹੁਣ ਇਹਦੇ ਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਦੱਸ ਸਕਦੇ ਆ ਵੀ ਕੀ ਹੈ।